ਸ੍ਰੀ ਅਕਾਲ ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਆਪਣੇ ਘਰ ਵਾਸਤੇ ਕੁਛ, ਜਿਵੇਂ ਮੌਸਮ ਚੱਲ ਰਿਹਾ ਹੈ ਕਿ ਆਪਾਂ ਗੰਨਾ ਲਾਉਣ ਵਾਸਤੇ ਸੋਚਿਆ ਕਿ ਆਪਾਂ ਥੋੜ੍ਹਾ ਕੁ ਗੰਨਾ ਆਪਣੇ ਘਰ ਵਾਸਤੇ ਲਾ ਲਈਏ, ਬੱਚਿਆਂ ਦੇ ਚੂਪਣ ਵਾਸਤੇ, ਔਰ ਮੌਸਮ ਵੀ ਠੀਕ ਹੈ। ਔਰ ਆਪਾਂ ਪਹਿਲਾਂ ਇਹਦੀ ਪਨੀਰੀ ਤਿਆਰ ਕਰ ਰਹੇ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਆਪਾਂ ਪਨੀਰੀ ਤਿਆਰ ਕੀਤੀ ਹੈ। ਮਿੱਟੀ ਲੈ ਲਈ, ਮਿੱਟੀ ਨੂੰ ਚੰਗੀ ਤਰ੍ਹਾਂ ਇਹਨੂੰ ਬਰੀਕ ਕਰ ਲਿਆ। ਬਰੀਕ ਕਰਨ ਤੋਂ ਬਾਅਦ ਆਪਣੇ ਦੋਸਤ ਤੋਂ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਪਵਨ ਕੁਮਾਰ ਜੀ, ਜੋ ਮੇਰੇ ਹੀ ਪਿੰਡ ਦੇ ਨੇ, ਸੈਣੀ ਸਾਹਿਬ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਉਸਨੇ ਮੈਨੂੰ ਇਹ ਗੰਨਾ ਸੀ ਜਿਹੜਾ ਦੇਖ ਰਹੇ ਹੋ ਤੁਸੀਂ, ਇਹ ਉਸਨੇ ਮੈਨੂੰ ਫਰੀ ਦਿੱਤਾ ਬੀਜਣ ਵਾਸਤੇ। ਤੇ ਉਸਨੇ ਤੇ ਵੱਡਾ ਵੱਡਾ ਦਿੱਤਾ ਸੀ ਵੀ ਇਸੇ ਤਰ੍ਹਾਂ ਲਗਾ ਦੀਂ, ਪਰ ਮੈਂ ਸੋਚਿਆ ਕਿ ਇਹਨੂੰ ਛੋਟਾ ਛੋਟਾ ਕਰਕੇ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਛੋਟਾ ਛੋਟਾ, ਕਿਉਂਕਿ ਇਸੇ ਹੀ ਜਿਹੜੀ ਇਹਦੀ ਅੰਖ ਹੁੰਦੀ ਹੈ, ਇਸੇ ਨੇ ਹੀ ਜਨਮ ਲੈਣਾ ਹੈ, ਇਹ ਇਸੇ ਨੇ ਪੁੰਗਰਨਾ ਹੈ। ਤਾਂ ਮੈਂ ਇਸ ਨੂੰ ਛੋਟਾ ਛੋਟਾ ਕਰਕੇ ਪਹਿਲਾਂ ਬਾਜ਼ਾਰੋਂ ਕੁਛ ਆਪਣੇ ਲਿਫਾਫੇ ਲੈ ਆਇਆ ਸੀ। ਲਿਫਾਫੇ ਲਿਆ ਕੇ ਤੇ ਫਿਰ ਰੱਬ ਤੁਹਾਡਾ ਭਲਾ ਕਰੇ, ਇਹਨਾਂ ਲਿਫਾਫਿਆਂ ਦੇ ਵਿੱਚ ਆਪਾਂ ਕੁਛ ਮਿੱਟੀ ਭਰਨ ਦੀ ਅੱਜ ਕੋਸ਼ਿਸ਼ ਕੀਤੀ। ਅੱਜ ਛੁੱਟੀ ਸੀ, ਜਿਵੇਂ ਸ਼ਿਵਰਾਤਰੀ ਹੈ ਕਿ ਸ਼ਿਵਰਾਤਰੀ ਨੂੰ ਦੱਸਦੇ ਨੇ ਕਿ ਕੋਈ ਵੀ ਬੀਜ ਹੋਵੇ, ਬੀਜਿਆ ਜਾਵੇ ਤਾਂ ਸ਼ੁਭ ਮੰਨਿਆ ਜਾਂਦਾ। ਜਿਵੇਂ ਕਿ ਸਾਡੇ ਬਜ਼ੁਰਗ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਇਸ ਸ਼ਿਵਰਾਤਰੀ ਨੂੰ ਨਾ ਜ਼ਿਆਦਾਤਰ ਲੋਕੀ ਜਿਹੜੀ ਅੱਲਾ, ਘੀਆ, ਕੱਦੂ ਔਰ ਉਹ ਬੀਜਿਆ ਜਾਂਦਾ ਸੀ। ਜੇਕਰ ਕੱਦੂ ਨੂੰ ਗੋਡਾ ਲਾ ਕੇ ਇਸ ਤਰ੍ਹਾਂ ਬੀਜਦੇ ਫਿਰਦੇ, ਕਹਿੰਦੇ ਸੀ ਵੀ ਗੋਲ ਕੱਦੂ ਹੁੰਦਾ ਹੈ। ਜੇ ਲੰਮੀ ਲੱਤ ਕਰਕੇ ਬੀਜਦੇ ਉਸੇ ਬੀਜ ਚੋਂ, ਤੇ ਦੱਸਦੇ ਸੀ, ਕਹਿੰਦਾ ਅੱਲ ਹੁੰਦੀ ਸੀ। ਤਾਂ ਵਾਕਿਆ ਹੀ ਅਸੀਂ ਅਜ਼ਮਾ ਕੇ ਦੇਖਿਆ, ਸਾਡੇ ਜਿਹੜੇ ਮੇਰੇ ਪਿਤਾ ਜੀ ਸੀ, ਉਹ ਇਸ ਸ਼ਿਵਰਾਤਰੀ ਨੂੰ ਮਤਲਬ ਬੀਜਦੇ ਹੁੰਦੇ ਸੀ, ਤਾਂ ਵਾਕਿਆ ਹੀ ਦੇਖਣ ਨੂੰ ਮਿਲਦਾ ਸੀ ਕਿ ਉਹ ਤਜਰਬਾ ਉਹਨਾਂ ਦਾ ਬਿਲਕੁਲ ਸਹੀ ਸੀ। ਤੇ ਆਪਾਂ ਸੋਚਿਆ ਕਿ ਕਿਉਂ ਨਾ ਸ਼ਿਵਰਾਤਰੀ ਨੂੰ ਆਪਾਂ ਅੱਜ ਜਿਹੜਾ ਇੱਕ ਬਹੁਤ ਹੀ ਵਧੀਆ ਮੈਸੇਜ ਵੀ ਹੈ ਔਰ ਆਪਣੇ ਪਰਿਵਾਰ ਵਾਸਤੇ ਕੁਝ ਆਪਾਂ 100-150 ਪੇਡਾ ਇਸ ਤੋਂ ਤਿਆਰ ਹੋ ਜਾਊਗਾ ਤੇ ਬੀਜ ਲੈਂਦੇ ਆ, ਕੁਛ ਚੂਪਿਆ ਜਾਊਗਾ। ਜੇ ਨਾ ਹੋਇਆ, ਸਾਡੇ ਨੇੜੇ ਹੁਣ ਤਾਂ ਘੁਲਾੜੀ ਦਾ ਪ੍ਰਬੰਧ ਆ ਗਿਆ, ਤਾਂ ਜੇ ਬਚ ਗਿਆ ਤਾਂ ਵਕਤ ਦੇ ਮੁਤਾਬਕ ਉਸ ਨੂੰ ਆਪਾਂ ਪੀੜ ਕੇ ਉਹਦਾ ਗੁੜ ਵੀ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਅੱਜ ਪਹਿਲਾਂ ਆਪਾਂ ਇਹ ਪ੍ਰੋਸੈਸਿੰਗ ਸਟਾਰਟ ਕੀਤੀ ਕਿ ਆਪਾਂ ਇਸ ਨੂੰ ਪਹਿਲਾਂ ਇਹਦੀ ਪਨੀਰੀ ਤਿਆਰ ਕਰੀਏ। ਹੁਣ ਇਹਨੂੰ ਇਹਨਾਂ ਲਿਫਾਫਿਆਂ ਦੇ ਵਿੱਚ ਭਰ ਕੇ ਫਿਰ ਆਪਾਂ ਰੱਖ ਦਾਂਗੇ। ਤਾਂ ਜਦੋਂ ਆਪਣੀ ਕਣਕਾਂ ਕੱਟੀਆਂ ਜਾਣਗੀਆਂ, ਕਣਕਾਂ ਤੋਂ ਬਾਅਦ ਜਿਹੜੀਆਂ ਆਪਣੀਆਂ ਡੌਲਾਂ ਹੋਣਗੀਆਂ, ਵੱਟਾਂ ਹੋਣਗੀਆਂ ਆਪਣੇ ਕਣਕ ਦੀਆਂ ਨੇੜੇ ਤੇੜੇ, ਜਿੱਥੇ ਆਪਾਂ ਨੂੰ ਸੁਖਾਲਾ ਹੋਇਆ, ਪਾਣੀ ਲੱਗਣ ਦਾ ਪ੍ਰਬੰਧ ਹੋਇਆ ਜਾਂ ਕਿਸੇ ਜਾਨਵਰਾਂ ਤੋਂ ਬਚ ਸਕਣਗੇ, ਤਾਂ ਉੱਥੇ ਸੁਵਿਧਾ ਦੇ ਮੁਤਾਬਕ ਆਪਾਂ ਇਹਨਾਂ ਨੂੰ ਉੱਥੇ ਉੱਥੇ ਲਾ ਕੇ ਚਾਲੂ ਕਰਵਾ ਦਾਂਗੇ। ਤੇ ਅਰਦਾਸ ਕਰਦੇ ਹਾਂ ਕਿ ਆਪਣਾ ਇਹ ਮਿਸ਼ਨ ਹੈ ਜਿਹੜਾ ਕਾਮਯਾਬ ਹੋਵੇ। ਆਪਾਂ ਪਹਿਲੀ ਵਾਰ ਇਹ ਤਜਰਬਾ ਕਰਕੇ ਦੇਖ ਰਹੇ ਹਾਂ। ਪਹਿਲਾਂ ਤਾਂ YouTube ਤੇ ਜਾਂ ਹੋਰ ਬਹੁਤ ਸਾਰੇ ਦੇਖਦੇ ਸੀ, ਪਰ ਹੁਣ ਆਪਾਂ ਪ੍ਰੈਕਟੀਕਲ ਤੌਰ ਤੇ ਇਸ ਨੂੰ ਅਜਮਾਇਆ। ਤੇ ਤੁਸੀਂ ਵੀ ਦੱਸਿਓ ਕਿ ਇਹ ਜਿਹੜਾ ਮੇਰਾ ਤਜਰਬਾ ਹੈ, ਕੀ ਇਹ ਸਹੀ ਹੈ, ਕਿਉਂਕਿ ਤੁਹਾਡੇ ਕਮੈਂਟ ਬਾਕਸਾਂ ਨੇ ਹੀ ਇਹਦੀ ਜਿਹੜੀ ਜਾਣਕਾਰੀ ਹੈ ਉਹ ਦੇਣੀ ਆ। ਤੇ ਅੱਜ ਛੁੱਟੀ ਸੀ, ਛੁੱਟੀ ਦੇ ਮੁਤਾਬਕ ਮੈਂ ਕਿਹਾ ਵੀ ਆਪਾਂ ਵੀ ਫਾਇਦਾ ਲੈ ਲਈਏ। ਤਾਂ ਆਪਾਂ ਜਿੰਨਾ ਵੀ ਹੋਇਆ ਅੱਜ ਇਹ ਪ੍ਰੋਸੈਸ ਪੂਰਾ ਕਰਕੇ ਜਾਵਾਂਗੇ। ਤੇ ਦੱਸਿਓ ਕਿਵੇਂ ਲੱਗਿਆ ਤੁਹਾਨੂੰ, ਕਿਉਂਕਿ ਸਾਨੂੰ ਹੁਣ ਰਵਾਇਤੀ ਚੀਜ਼ਾਂ ਤੇ ਮੁੜ ਆਉਣਾ ਪਊਗਾ, ਕਿਉਂਕਿ ਬਾਜ਼ਾਰਾਂ ਦੇ ਵਿੱਚ ਜੋ ਮਿਲਾਵਟੀ ਚੀਜ਼ਾਂ ਨੇ, ਉਹਦੇ ਨਾਲ ਸਾਡਾ ਜਿਹੜਾ ਜੀਵਨ ਹੈ ਉਹ ਕਾਫੀ ਖਰਾਬ ਕਰ ਦਿੱਤਾ ਹੈ। ਹਰ ਘਰ 'ਚ ਹਰ ਮਰੀਜ਼ ਬਿਮਾਰੀ ਦਾ ਸ਼ਿਕਾਰ ਹੋ ਚੁੱਕਿਆ ਹੈ, ਕਿਸੇ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੋਈ ਹੈ। ਤੇ ਆਪਾਂ ਨੂੰ ਇਹ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਵੱਧ ਤੋਂ ਵੱਧ ਆਪਣਾ ਘਰ ਦਾ ਪਿਓਰ ਖਾਣਾ ਖਾਵਾਂਗੇ ਤਾਂ ਕੁਝ ਹੱਦ ਤੱਕ ਆਪਾਂ ਬਚ ਸਕਦੇ। ਇਹ ਨਹੀਂ ਕਹਿੰਦੇ ਆਪਾਂ ਬਿਲਕੁਲ ਸਾਫ਼ ਬਚ ਸਕਾਂਗੇ, ਕੁਝ ਹੱਦ ਤੱਕ, ਕਿਉਂਕਿ ਵਾਤਾਵਰਨ ਇਸ ਤਰ੍ਹਾਂ ਦਾ ਹੋ ਗਿਆ ਕਿ ਆਪਾਂ ਪਲੀਤ ਹੋ ਚੁੱਕੇ ਹਾਂ ਕਿ ਜਿਸ ਤੋਂ ਆਪਾਂ ਬਚ ਨਹੀਂ ਸਕਦੇ। ਪਰ ਕੋਸ਼ਿਸ਼ ਆਪਾਂ ਇਹ ਕਰਦੇ ਹੁੰਦੇ ਹਾਂ ਕਿ ਜਿੱਥੋਂ ਤੱਕ ਆਪਣੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਉਸ ਵਾਤਾਵਰਨ ਨੂੰ ਆਪਣੇ ਮੁਤਾਬਕ ਢਾਲੀਏ, ਨਾ ਕਿ ਵਾਤਾਵਰਨ ਦੂਸ਼ਿਤ ਹੈ ਤਾਂ ਉਸ ਨੂੰ ਸਮਾਰਨਾ ਕਿਹਦੀ ਜ਼ਿੰਮੇਵਾਰੀ ਹੈ? ਆਪਣੀ ਜ਼ਿੰਮੇਵਾਰੀ ਹੈ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਵੀ ਮਾੜਾ ਮੋਟਾ ਵਾਤਾਵਰਨ ਵਿੱਚ ਆਪਣਾ ਆਪਣਾ ਸਹਿਯੋਗ ਜ਼ਰੂਰ ਦਿਆ ਕਰੋ। ਤਾਂ ਹੋ ਸਕੇ ਤਾਂ ਇਹ ਤੋਂ ਪ੍ਰੇਰਿਤ ਹੋ ਕੇ ਤੁਸੀਂ ਵੀ ਕੁਛ ਨਾ ਕੁਛ ਆਪਣੇ ਘਰਾਂ 'ਚ ਗੰਨਾ, ਸਬਜ਼ੀ, ਹੋਰ ਕੁਛ ਵੀ ਆਪਾਂ ਬੀਜ ਸਕਦੇ ਹਾਂ। ਬੀਜ ਕੇ ਆਪਣੇ ਪਰਿਵਾਰ 'ਚ, ਆਪਣੇ ਆਲੇ ਦੁਆਲੇ ਨੂੰ ਹੋਰ ਸਾਫ਼ ਸੁਥਰਾ ਬਣਾ ਸਕਦੇ ਹਾਂ।
ਘਰੇਲੂ ਖੇਤੀ ਕਰਨੀ ਹੁਣ ਸਾਡੇ ਵਾਸਤੇ ਇੱਕ ਸ਼ੌਂਕ ਨਹੀਂ, ਮਜਬੂਰੀ ਬਣ ਜੂਗੀ। ਜਦੋਂ ਤੱਕ ਆਪਾਂ ਘਰ ਵਿੱਚ ਆਪਣਾ ਸ਼ੁੱਧ ਖਾਣਾ ਨਹੀਂ ਬਣਾਵਾਂਗੇ, ਉਦੋਂ ਤੱਕ ਆਪਾਂ ਨਹੀਂ ਬਚ ਸਕਾਂਗੇ। ਕਿਉਂਕਿ ਤੁਸੀਂ ਦੇਖਿਆ ਹੈ ਕਿ ਬਾਜ਼ਾਰਾਂ ਦੇ ਅੰਦਰ ਪੀਜ਼ਾ, ਬਰਗਰ, ਨਿਊਡਲ ਔਰ ਹੋਰ ਬਹੁਤ ਸਾਰੀਆਂ ਇਹ ਜਿਹੀਆਂ ਜਿਹੜੀਆਂ ਚੈਨੀ ਵੈਰਾਈਟੀਆਂ ਆਈਆਂ ਨੇ, ਜ਼ਿਆਦਾਤਰ ਉਹਨਾਂ ਨੇ ਸਾਡਾ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਨੇ ਸਾਡਾ ਜੀਵਨ ਪਲੀਤ ਕਰ ਦਿੱਤਾ ਹੈ। ਔਰ ਉਹਨਾਂ ਦੇ ਨਾਲ ਤੁਸੀਂ ਦੇਖਿਆ ਵੀ ਹੋਣਾ ਕਿ ਕਿੰਨਾ ਕੁਛ ਆਪਣਾ ਜਿਹੜਾ ਜੀਵਨ ਹੈ ਉਹ ਖਰਾਬ ਹੋ ਚੁੱਕਿਆ ਹੈ। ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਇਸ ਮੇਰੇ ਮਿਸ਼ਨ ਨੂੰ ਕਾਮਯਾਬ ਹੋਣ 'ਚ ਆਪਣੇ ਆਪਣੇ ਕਮੈਂਟ ਬਾਕਸ 'ਚ ਜ਼ਰੂਰ ਦੱਸੋਗੇ ਕਿ ਉਹ ਕਿਵੇਂ ਲੱਗਿਆ ਤੁਹਾਨੂੰ ਇਹ ਮੇਰਾ ਮਿਸ਼ਨ। ਜੇ ਚੰਗਾ ਹੋਵੇ ਤਾਂ ਜ਼ਰੂਰ ਦੱਸਣਾ। ਧੰਨਵਾਦ।